ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਸੰਗਰਾਣੇ ਆਏ ਸੀਗੇ ਜੀ, ਮੁਕਤਸਰ ਦੇ ਨਾਲ ਹੈਗਾ ਪਿੰਡ ਇਹ। ਤੇ ਬਾਈ ਦੀ ਆ ਮੱਝ ਸੀਗੀ ਮੇਨ ਰਿਪੀਟਰ, ਇੱਕ ਆ ਬਾਈ ਦੀ ਗਾਂ ਹੈ, ਦੋਵਾਂ ਪਸ਼ੂਆਂ ਤੇ। ਪਸ਼ੂ ਤੁਹਾਨੂੰ ਸਾਰੇ ਹੀ ਦਿਖਾਉਣੇ ਆ ਜੀ। ਤੇ ਬਾਈ ਕੋਲੇ ਮੰਨ ਲਓ ਆਹ ਮੱਝ ਹੀ ਸੀ ਸ਼ੁਰੂ ਜੀਤੋਂ ਕੀਤਾ ਇਹਨਾਂ ਨੇ ਕੰਮ। ਤੇ ਚਲੋ ਪਸ਼ੂ ਹੈਗੇ ਆ ਹੁਣ ਵੀ, ਪਰ ਰਿਹਾ ਕੋਈ ਵੀ ਨਹੀਂ ਜੀ, ਸਾਰੇ ਪਸ਼ੂ ਹੀ ਖਾਲੀ ਹੈ ਬਾਈ ਦੇ। ਇਹ ਦੁੱਖ ਹੀ ਹੋਇਆ ਵਿਚਾਰਾ, ਗਰੀਬ ਬੰਦਾ ਹਨਾ, ਤੇ ਪਸ਼ੂਆਂ ਦੇ ਸਿਰ ਤੇ ਹੀ ਘਰ ਚੱਲਦਾ ਹਨਾ ਜਿਹੜਾ ਬੰਦਾ ਗਰੀਬ ਹੈ। ਦੇਖੋ ਹੁਣ ਪੈਲੀ ਪੱਠਾ ਹੈ ਨਹੀਂ ਬੰਦੇ ਕੋਲੇ, ਗਰੀਬ ਪਰਿਵਾਰ ਨਾਲ ਬਾਈ ਸੰਬੰਧ ਰੱਖਦਾ ਤੇ ਪਸ਼ੂ ਸਾਰੇ ਹੀ ਰਿਪੀਟਰ ਆ ਜੀ। ਆਹ ਮੱਝ ਦਸ ਦਿਨ ਹੀਟ ਰੱਖਦੀ ਹੈ। ਕਿੰਨੇ ਵਾਰੀ ਨਹੀਂ ਰਹੀ ਬਾਈ ਇਹ?
ਕਾਫੀ ਵਾਰੀ ਨਹੀਂ ਰਹੀ।
ਅੰਦਾਜ਼ਾ
ਛੇ ਵਾਰੀ ਭਰਾਤਾ ਬਾਈ, ਛੇ ਸਾਲ,
ਛੇ
ਛੇ ਸੱਤ ਵਾਰੀ
ਛੇ
ਸੱਤ ਵਾਰੀ,
ਹੈ।
ਤੋਂ ਸੱਤ ਵਾਰੀ ਭਰਾ।
ਹਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਸਾਲ ਹੋ ਗਿਆ, ਡੇਢ ਤੋਂ ਦੋ।
ਦੁੱਧ ਕਿੰਨਾ ਦਿੰਦੀ ਹੈ ਹੁਣ?
ਹੁਣ ਤਾਂ ਕਿੱਲੋ ਕੁ ਤੇ ਆਈ।
ਥੋੜ੍ਹੇ ਤੇ ਹੀ।
ਹਾਂ, ਇਹਦਾ ਜੀ ਹੀਟ ਸਰਕਲ
ਥੋੜਾ ਹੀ ਆ ਦੁੱਧ।
ਪਹਿਲਾਂ ਤਾਂ ਬਹੁਤ।
ਨਹੀਂ ਗਾ ਸੈੱਟ, ਦਸ ਦਸ ਦਿਨ ਇਹ ਬਾਈ ਕਹਿੰਦੇ ਤਾਰਾਂ ਹੀ ਕਰੀ ਜਾਂਦੀ ਹੈ ਹਨਾ। ਹੁਣ ਜਿਹੜਾ ਪਸ਼ੂ ਆਪਾਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਜੀ, ਮੱਝ ਦਸ ਦਿਨ ਤਾਰਾਂ ਕਰੂਗੀ, ਗੱਭਣ ਨਹੀਂ ਹੋਣੀ ਗੀ। ਐਤਕੀ ਬਾਈ ਨੇ ਕ੍ਰੋਸ ਕਰਾ ਕੇ ਵੀ ਦੇਖ ਲਈ, ਫਿਰ ਵੀ ਮੱਝ ਅੱਜ ਫੇਰ ਇੱਕੀ ਦਿਨਾਂ ਬਾਅਦ ਤਾਰਾਂ ਕਰਨ ਲੱਗ ਗਈ। ਅੱਜ ਇਹਦੇ ਦਵਾਈ ਦਵਾਈ ਭਰ ਕੇ ਬਾਈ ਨੂੰ ਟਰੀਟਮੈਂਟ ਦੱਸਿਆ ਤੇ ਇਹ ਮੱਝ ਚਲੋ ਰੱਬ ਸੁੱਖ ਰੱਖੇ ਕਰਾਂਗੇ ਗੱਭਣ, ਕਿਉਂ ਜੇ ਵੇਚ ਦਿੰਦੇ ਆ ਤਾਂ ਪਸ਼ੂ ਲੈਣੇ ਬਹੁਤ ਔਖੇ ਜੀ। ਹੁਣ ਰੇ ਰੇਟ ਵੀ ਤੁਹਾਨੂੰ ਪਤਾ ਪਸ਼ੂਆਂ ਦਾ ਬਹੁਤ ਹੈ। ਰਾਇਆਂ ਦੇਣ ਵਾਲੇ ਤਾਂ ਇਹੀ ਕਹਿਣਗੇ ਬਾਈਆਂ ਨੂੰ ਵੀ ਤੁਸੀਂ ਵੇਚ ਦਿਓ ਹਨਾ, ਪਰ ਇਹ ਕਹਿੰਦੇ ਵੀ ਅਸੀਂ ਮੱਥਾ ਮਾਰਨਾ ਵੀ ਸਾਡੀ ਇਹ ਮੱਝ ਤੋਂ ਹੀ ਵਾਧਾ ਹੋਇਆ ਸਾਨੂੰ। ਇਹੀ ਮੱਝ ਸੀ ਸ਼ੁਰੂ 'ਚ ਬਈ ਆਪਣੇ ਕੋਲੇ ਨਾ।
ਹਾਂਜੀ ਹਾਂਜੀ
ਹਾਂ, ਆਹ ਬਾਈਆਂ ਦੀ ਗਾਂ ਹੈ ਤੇ ਇਹਨਾਂ ਨੇ ਦਵਾਈ ਦਵਾਈ ਮੰਗਾਈ ਸੀ ਵਿਚਾਰਿਆਂ ਨੇ ਫੋਨ ਤੇ ਕਿਸੇ ਤੋਂ, ਕੋਈ ਡਾਕਟਰ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕਹਿੰਦੇ ਦੋ ਹਜ਼ਾਰ ਰੁਪਈਏ ਦੇ ਟੀਕੇ ਟੂਕੇ ਮੰਗਾਏ ਸੀਗੇ, ਪਾਰਸਲ ਕਰਦੇ ਆ ਕਹਿੰਦੇ ਉਹ। ਤੇ ਇਹ ਗਾਂ ਵੀ ਖਾਲੀ ਨਿਕਲ ਗਈ ਜੀ ਤਿੰਨ ਮਹੀਨਿਆਂ ਤੇ ਹਨਾ। ਇੱਥੇ ਫਿਰ ਗਰੀਬ ਬੰਦਾ ਹਾਰ ਜਾਂਦਾ ਆ ਕੇ, ਹੁਣ ਪੈਸੇ ਵੀ ਲੱਗਣੇ ਆ, ਦਿਹਾੜੀਦਾਰ ਬੰਦੇ ਆ ਵਿਚਾਰੇ, ਤੇ ਔਖਾ ਹੋ ਜਾਂਦਾ ਇੱਥੇ ਆ ਕੇ ਕੰਮ। ਤੇ ਇਹ ਪਸ਼ੂ ਮੰਨ ਕੇ ਚੱਲੋ ਇਹਨਾਂ ਦੇ ਦੋ ਫੁੱਲ ਰਿਪੀਟਰ ਆ ਜੀ ਇਹ, ਆਹ ਗਾਂ ਤੇ ਇਹ ਮੱਝ, ਠੀਕ ਹੈ। ਇੱਕ ਬਾਈ ਕੋਲੇ ਝੋਟੀ ਆ, ਠੀਕ ਆ, ਇੱਕ ਆ ਗਹਿਰ ਵੱਛੀ ਆ। ਤੁਸੀਂ ਦੇਖ ਲਓ ਇਹਦਾ ਵਜਨ ਹਜੇ ਪੂਰਾ ਨਹੀਂ ਹੋਇਆ ਜੀ, ਟੀਕਾ ਇਹਦੇ ਭਰ ਚੁੱਕੇ ਆ ਇਦੋਂ ਪਹਿਲਾਂ, ਵਜਨ ਹਜੇ ਇਹਦਾ ਪੂਰਾ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਇਹਨੂੰ ਪਾਓ ਤੁਸੀਂ ਪਾਊਡਰ ਪੂਡਰ। ਇੱਕ ਉਹ ਅੰਦਰ ਮੱਝ ਖੜੀ ਆ ਬਾਈ ਕੋਲੇ, ਠੀਕ ਹੈ, ਉਹਨੂੰ ਸੱਤ ਅੱਠ ਮਹੀਨੇ ਸੂਈ ਨੂੰ ਹੋ ਗਏ, ਉਹ ਵੀ ਹਜੇ ਹੀਟ 'ਚ ਨਹੀਂ ਆਈਗੀ। ਮੰਨ ਲਓ ਕੋਈ ਵੀ ਪਸ਼ੂ ਇਸ ਵੇਲੇ ਗੱਭਣ ਨਹੀਂ ਗਾ ਜੀ ਬਾਈ ਦਾ। ਤੇ ਦੁੱਧ ਤੇ ਹੀ ਆ ਬਾਈ ਗੁਜ਼ਾਰਾ,
ਹਾਂ,
ਹਾਂਜੀ ਹਾਂਜੀ।
ਕਿੰਨਾ ਦੁੱਧ ਪਾਉਣੇ ਆ ਫਿਰ?
ਉਹ ਤਾਂ ਹੁਣ ਥੋੜ੍ਹਾ ਹੀ ਹੈ ਨਾ, ਮਾਤਰੀ ਬਸ
ਹੁਣ ਤਾਂ ਚਾਰ ਕੁ ਕਿੱਲੋ ਤਿੰਨ ਕੁ ਰਹਿ ਗਏ।
ਕੱਲੀ ਉਹ ਅੰਦਰਲੀ ਮੱਝ ਹੀ ਹੈ ਨਾ?
ਤਿੰਨ ਚਾਰ ਕਿੱਲੋ। ਹਾਂਜੀ, ਉਹ ਝੋਟੀ ਹੈ ਜੀ।
ਨਹੀਂ, ਉਹ ਕਿੰਨਾ ਦੁੱਧ ਦੇ ਦਿੰਦੀ ਹੈ?
ਉਹਦਾ ਹੈਗਾ ਢਾਈ ਤਿੰਨ।
ਬਸ।
ਉਹਨੂੰ ਸੂਈ ਨੂੰ ਟਾਈਮ ਹੋ ਗਿਆ ਨਾ। ਹਾਂ,
ਬਸ ਹੁਣ ਤੱਕ ਜੇ ਪਏ ਆ।
ਨਹੀਂ ਅੱਕਣਾ ਨਹੀਂ ਗਾ ਜੀ ਆਪਾਂ, ਜੇ ਅੱਕ ਗਏ ਤਾਂ ਫਿਰ ਹੁਣ ਵੇਚ ਕੇ ਤਾਂ ਇਹਨਾਂ ਦੀ ਇੱਕ ਵੀ ਨਹੀਂ ਆਉਣੀ ਸਾਰਿਆਂ ਦੀ ਹਨਾ।
ਬਸ ਬਸ ਦਵਾਈ ਨਹੀਂ ਜ਼ਰੂਰ ਜ਼ਰੂਰ।
ਇਹ ਗਾਂ ਦਿੰਦੀ ਹੈ ਦੁੱਧ?
ਹਾਂ, ਦਿੰਦੀ।
ਠੀਕ ਹੈ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ
ਦੁੱਧ ਕਿੱਲੋ ਡੇਢ ਕਿੱਲੋ ਇਹ ਦਿੰਦੀ ਹੈ।
ਇਹਨੂੰ
ਸੂਈ ਨੂੰ ਇਹਨੂੰ?
ਇਹਨੂੰ ਸਾਲ ਹੋ ਗਿਆ।
ਸਾਲ ਵਿੱਚ।
ਅੱਛਾ, ਇਹਨੂੰ ਵੀ ਸਾਲ ਹੋ ਗਿਆ ਹੈ।
ਹਾਂ, ਮਾਰਚ ਦੀ ਸੂਈ ਹੈ ਦੂਜੇ।
ਇਹਦੇ ਵੀ ਵਾਹਵਾ ਵਾਰੀ ਭਰਾ ਲਿਆ ਟੀਕਾ, ਇਹ ਹੀਟ 'ਚ ਪ੍ਰੋਪਰ ਵੀਹ ਦਿਨਾਂ ਬਾਅਦ ਨਹੀਂ ਆਉਂਦੀ ਗੀ?
ਨਹੀਂ ਆਈ ਗੀ, ਇਹ ਤਾਂ ਆਈ ਨਹੀਂ, ਇਹ ਤਾਂ ਇੱਕ ਵਾਰੀ ਆਈ ਸੀਗੀ।
ਹਾਂਜੀ,
ਦਵਾਈ ਦਵੂਈ ਦਿੱਤੀ ਤੋਂ ਆਹ ਤੇ ਬਸ ਉਦੋਂ ਭਰਾਇਆ ਸੀ, ਉਦੋਂ ਚੱਲ ਅੱਠ ਪਤਾ ਨਹੀਂ ਹੁਣ ਆਪਾਂ ਨੂੰ ਤਾਂ ਕੀ ਪਤਾ।
ਹਾਂ, ਅੱਛਾ ਅੱਛਾ, ਚਲੋ ਭਰਿਆ ਤਾਂ ਹੋਊਗਾ ਜੀ, ਡਾਕਟਰ ਤਾਂ ਹਰੇਕ ਹੀ ਵਧੀਆ ਹੁੰਦਾ, ਪਰ ਨਹੀਂ ਚਲੋ ਕਈ ਵਾਰੀ ਕਿਸਮਤ ਰੱਖ ਲਓ, ਕੁਛ ਰੱਖ ਲਓ ਹੈ ਨਾ, ਵੀ ਚਲੋ ਕਈ ਵਾਰੀ ਨਹੀਂ ਗੱਲ ਬਣਦੀ ਗੀ।
ਉਹ ਕਿਸਮਤ ਸਮੇਂ ਚਾਂਸ ਹੁੰਦੇ ਨਾ ਘਰੇ।
ਹਰੇਕ ਆਪਾਂ ਕਿਸੇ ਡਾਕਟਰ ਨੂੰ ਤਾਂ ਨਹੀਂ ਮਾੜਾ ਕਹਿੰਦੇ ਗੇ, ਪਰ ਮੈਂ ਗੱਲ ਦੱਸਦਾ ਜੀ ਵੀ ਹੁਣ ਚਾਰ ਪਸ਼ੂ ਆ ਵਿਚਾਰਿਆਂ ਦੇ, ਚਾਰ ਹੀ ਰੱਖ ਲਓ, ਇੱਕ ਗੈਰ ਸਣੇ, ਚਲੋ ਆਹ ਤਾਂ ਹਜੇ ਛੋਟੀਆਂ ਹਨਾ, ਇੱਕ ਉਹ ਅੰਦਰ ਮੱਝ ਖੜ੍ਹੀ ਹੈ ਅਤੇ ਇੱਕ ਵੀ ਪਸ਼ੂ ਗੱਭਣ ਨਹੀਂ ਗਾ ਜੀ। ਕੀ ਬੰਦੇ ਦਾ ਮਨ ਵਧੂਗਾ ਅਗਾਂਹ ਕੰਮ ਕਰਨ ਨੂੰ, ਫਿਰ ਬੰਦਾ ਵੇਚੂਗਾ ਹੀ ਹਾਰ ਕੇ, ਹੁਣ ਹੱਲ ਵੀ ਹੈ ਨਹੀਂ ਕੋਈ ਹੈ ਨਾ। ਪਰ ਬਾਈ ਨੂੰ ਤਸੱਲੀ ਦਿੱਤੀ ਹੈ ਵੀ ਕਰਾਂਗੇ ਗੱਭਣ ਮੱਝ ਇਹਦੀ ਬਾਈ। ਜੇ ਆਹ ਇੱਕ ਗੱਭਣ, ਬਾਈ ਕਹਿੰਦਾ ਵੀ ਪਸ਼ੂ ਬਹੁਤ ਬਾਈ ਸਾਡੇ ਪਿੰਡ ਆ, ਮੈਂ ਕਿਹਾ ਬਈ ਕੋਈ ਚੱਕਰ ਨਹੀਂ ਗਾ, ਵੀ ਜਿੰਨਾ ਹੋ ਸਕੇ ਸਾਥ ਦੇਵਾਂਗੇ ਤੁਹਾਡਾ, ਗੱਭਣ ਕਰਾਂਗੇ ਮੱਝ ਨੂੰ, ਠੀਕ ਹੈ। ਅਤੇ ਗਰੀਬ ਪਰਿਵਾਰ ਹੁੰਦਾ ਵੀ ਬਈ ਤੁਹਾਨੂੰ ਪਤਾ ਦੁੱਧ ਦੇ ਸਿਰ 'ਤੇ ਹੀ ਹੈ ਨਾ, ਅਤੇ ਆਪਾਂ ਨੂੰ ਵੀ ਪਤਾ ਹੀ ਹੈ ਵੀ ਹੁਣ ਇੰਨੇ ਪਸ਼ੂ ਰੱਖਣੇ, ਇੰਨਿਆਂ ਦਾ ਖਰਚਾ ਝੱਲਣਾ, ਢਾਈ ਕਿੱਲੋ ਦੁੱਧ 'ਚੋਂ ਤਾਂ ਨਿਕਲਦਾ ਨਹੀਂ, ਹੁਣ ਪੱਲਿਓਂ ਹੀ ਜਾਂਦੇ ਹੋਣਗੇ ਪੈਸੇ ਬਈ ਫਿਰ ਹੈ ਨਾ, ਢਾਈ ਕਿੱਲੋ ਦੁੱਧ, ਹਾਂ ਪੰਦਰਾਂ ਸੋਲਾਂ ਸੌ ਦਾ ਫੀਡ ਦਾ ਗੱਟਾ ਹੀ ਹੈ, ਤਾਂ ਢਾਈ ਤਿੰਨ ਕਿੱਲੋ ਦੁੱਧ, ਵੱਧ ਤੋਂ ਵੱਧ ਪੰਜ ਸੱਤ ਕਿੱਲੋ ਦੁੱਧ ਹੋਊ ਸਾਰਾ ਤੁਹਾਡਾ।
ਹੋਰ ਇਹੀ ਹਾਲ ਫੀਡ ਕਿੰਨੀ ਮਹਿੰਗੀ ਪੈਂਦੀ ਹੈ।
ਇਹ ਦਿੰਦੀ ਹੈ ਦੁੱਧ ਹੁਣ ਮੱਝ?
ਦਿੰਦੀ ਹੈ। ਹਾਂਜੀ, ਕਿਲੋ ਕਿਲੋ ਕੁ ਦਿੰਦੀ ਬਸ, ਇੱਕ ਟਾਈਮ ਚੋਣੇ ਸ਼ਾਮ ਨੂੰ।
ਠੀਕ ਹੈ, ਠੀਕ। ਅੱਛਾ, ਇੱਕ ਟਾਈਮ ਹੀ ਚੋਣੇ ਆ, ਠੀਕ ਹੈ, ਠੀਕ ਹੈ।
ਹਾਂਜੀ।
ਬਸ ਇਹੀ ਦਿਖਾਉਣਾ ਸੀਗਾ ਜੀ ਤੁਹਾਨੂੰ ਵੀ ਐ ਇੱਥੇ ਆ ਕੇ ਨਾ ਬੰਦਾ ਹਾਰ ਜਾਂਦਾ ਵੀ ਯਾਰ ਜਦੋਂ ਪਸ਼ੂ ਹੈ, ਜਿੰਨੇ ਪਸ਼ੂ ਹੈ ਸਾਰੇ ਰਿਪੀਟਰ ਹੋਣ ਹੈ ਨਾ। ਅਤੇ ਚਲੋ ਕਰਾਂਗੇ ਜਿੰਨੀ ਹੋ ਸਕੀ ਬਾਈ ਦੀ ਮਦਦ, ਅਤੇ ਕੋਈ ਨਹੀਂ ਮੈਂ ਦੇ ਕੇ ਜਾਂਦਾ ਬਾਈ ਤੈਨੂੰ ਸੈਂਪਲ ਵਾਸਤੇ ਕੁਛ ਆਇਆ ਹੋਇਆ ਤਾਂ ਮੇਰੇ ਕੋਲੇ, ਮੈਂ ਤੈਨੂੰ ਦਵਾਈ ਦਵੂਈ ਵੀ ਦੇ ਜਾਂਦਾ ਜਿੰਨਾ ਕੁ ਹੋਇਆ ਮੇਰੇ ਤੋਂ। ਧੰਨਵਾਦ ਜੀ, ਵੀਡੀਓ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ।